ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਕਰਦੇ ਹਾਂ ਆਪਾਂ ਵੀਡੀਓ ਸ਼ੁਰੂ। ਤੇ ਪਹਿਲਾਂ ਆਪਾਂ ਤੁਹਾਡੇ ਨਾਮ ਬੋਲਦੇ ਹਾਂ। ਫੋਨ ਦੀ ਬੈਟਰੀ ਬਿਲਕੁਲ ਲੋ ਹੋਈ ਪਈ। ਤੇ ਪੂਜਾ ਵਾਹੀ, ਬਹੁਤ ਬਹੁਤ ਧੰਨਵਾਦ ਜੀ ਕਮੈਂਟ ਕਰਨ ਵਾਸਤੇ। ਤੁਸੀਂ ਤਿੰਨ ਚਾਰ ਕਮੈਂਟ ਕੀਤੇ ਆ, ਬਹੁਤ ਬਹੁਤ ਧੰਨਵਾਦ ਤੁਹਾਡਾ। ਕੁਲਜੀਤ ਬਾਸਰ, ਕੁਲਜੀਤ ਝੁਰੜੀਆਂ ਬਾਰੇ ਪੁੱਛਿਆ। ਹਾਂਜੀ, ਆਪਾਂ ਬਹੁਤ ਵੀਡੀਓ ਪਾ ਚੁੱਕੇ ਹਾਂ ਜੀ, ਤੁਸੀਂ ਆਪਣੇ ਚੈਨਲ ਤੇ ਸਰਚ ਕਰਕੇ ਜਾ ਸਕਦੇ ਹੋ। ਝੁਰੜੀਆਂ ਬਾਰੇ ਆਪਾਂ ਬਹੁਤ ਵੀਡੀਓ ਪਾਉਣੇ ਆ। ਜਾਦ ਸੰਧੂ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਤੇ ਕੁਲਵਿੰਦਰ ਸਿੰਘ ਦੀ ਆਈਡੀ ਤੋਂ ਜਿਹੜੇ ਭੈਣ ਜੀ ਆਪਾਂ ਨੂੰ ਕਰਦੇ ਹੁੰਦੇ ਆ ਮੈਸੇਜ, ਤੇ ਭੈਣ ਜੀ ਆਪਾਂ ਤਾਂ ਇਹੀ ਅਰਦਾਸ ਕਰਦੇ ਆ ਤੇ ਆਪਾਂ ਸਾਰੇ ਭੈਣ ਭਾਈਆਂ ਨੂੰ ਕਵਾਂਗੇ ਕਿ ਭੈਣ ਜੀ ਵਾਸਤੇ ਤੁਸੀਂ ਵੀ ਅਰਦਾਸ ਕਰਿਓ ਕਿ ਉਹਨਾਂ ਦੇ ਬਹੁਤ ਜਲਦੀ ਕੋਈ ਵੀ ਉਹਨਾਂ ਨੂੰ ਪ੍ਰੋਬਲਮ ਨਾ ਹੋਵੇ ਤੇ ਉਹਨਾਂ ਦੇ ਬੱਚਾ ਬਹੁਤ ਜਲਦੀ ਹੋ ਜਾਵੇ। ਭੈਣ ਜੀ ਦੇ ਬੱਚਾ ਨਹੀਂਗਾ ਤੇ ਉਹ ਬਹੁਤ ਟੈਨਸ਼ਨ ਲੈਂਦੇ ਆ। ਤੇ ਦੀਦੀ ਤੁਸੀਂ ਟੈਨਸ਼ਨ ਨਾ ਲਿਆ ਕਰੋ, ਕੋਈ ਗੱਲ ਨਹੀਂ, ਵਾਹਿਗੁਰੂ ਤੇ ਭਰੋਸਾ ਰੱਖੋ, ਤੁਹਾਡੇ ਟੈਸਟ ਵਗੈਰਾ ਸਾਰਾ ਕੁਝ ਵਧੀਆ ਹੋਊਗਾ। ਤੇ ਅਰਦਾਸ ਕਰਦੇ ਆ ਆਪਾਂ ਸਾਰੇ ਮਿਲ ਕੇ ਤੁਹਾਡੇ ਲਈ। ਤੇ ਆਪਾਂ ਬੋਲਦੇ ਆ ਵੀਡੀਓ ਦੇ ਵਿੱਚ ਵੀ ਸਾਰੇ ਜਿੰਨੇ ਵੀ ਆਪਣੇ ਸਬਸਕ੍ਰਾਈਬਰ ਆ ਤੇ ਭੈਣ ਜੀ ਵਾਸਤੇ ਜ਼ਰੂਰ ਅਰਦਾਸ ਕਰਿਓ। ਤੇ ਆਂਦੇ ਹੁੰਦੇ ਆ ਕਿ ਅੱਠ ਨੌ ਮਹੀਨਿਆਂ ਦੇ ਵਿੱਚ ਵਿੱਚ ਉਹਨਾਂ ਦੇ ਘਰੇ ਜਲਦੀ ਬੱਚਾ ਆਵੇ, ਨੌ ਮਹੀਨੇ ਉਹਨਾਂ ਦੇ ਵਧੀਆ ਲੰਘ ਜਾਣ ਤੰਦਰੁਸਤੀ ਦੇ ਨਾਲ, ਤੇ ਉਹਨਾਂ ਨੂੰ ਪ੍ਰਮਾਤਮਾ ਲੰਬੀ ਉਮਰ ਦੇਵੇ ਤੇ ਉਹਨਾਂ ਦੇ ਘਰੇ ਜਿਹੜਾ ਬੱਚਾ ਆਵੇ ਪ੍ਰਮਾਤਮਾ ਉਹਨੂੰ ਵੀ ਲੰਬੀਆਂ ਉਮਰਾਂ ਵਾਲਾ ਦੇਵੇ। ਤੇ ਆਪਾਂ ਇਹੀ ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ, ਤੇ ਪ੍ਰਮਾਤਮਾ ਆਪਣੀ ਅਰਦਾਸ ਸਾਰਿਆਂ ਦੀ ਜ਼ਰੂਰ ਸੁਣੂਗਾ। ਤੇ ਭੈਣ ਜੀ ਤੁਸੀਂ ਟੈਨਸ਼ਨ ਨਾ ਲਿਆ ਕਰੋ, ਤੁਸੀਂ ਵਾਹਿਗੁਰੂ ਤੇ ਭਰੋਸਾ ਰੱਖੋ ਤੇ ਪ੍ਰਮਾਤਮਾ ਤੁਹਾਡੀ ਜੋ ਵੀ ਤੁਹਾਡੀ ਮਨੋਕਾਮਨਾ ਹੈ ਬਹੁਤ ਜਲਦੀ ਪੂਰੀ ਕਰ ਦੂਗਾ। ਤੇ ਤੁਸੀਂ ਪਲੀਜ਼ ਟੈਨਸ਼ਨ ਨਾ ਲਿਆ ਕਰੋ। ਮਨਜੀਤ ਮਨਜੀਤ ਦੀ ਆਈਡੀ ਤੋਂ ਮੈਸੇਜ ਹੈ, ਬਹੁਤ ਬਹੁਤ ਧੰਨਵਾਦ ਜੀ। ਤੇ ਮਨਦੀਪ ਕੌਰ ਚੀਮਾ ਪਿੰਡ ਵਾਲੇ, ਹਾਂਜੀ ਦੀਦੀ ਕੋਈ ਪ੍ਰੋਬਲਮ ਨਹੀਂ ਹੁੰਦੀ ਵੈਸੇ ਤਾਂ, ਤੇ ਕਿਉਂਕਿ ਨੈਚੁਰਲ ਚੀਜ਼ ਆ ਜਿਹੜੀ ਆਪਾਂ ਬੋਹੜ ਦੀ ਦਾੜੀ ਬਾਰੇ ਦੱਸਿਆ ਸੀਗਾ ਕਿ ਜਿਨ੍ਹਾਂ ਨੇ ਦਾਰੂ ਛੱਡਣੀ ਆ ਹਨਾ ਜਿਹੜੇ ਵੀਰਾਂ ਨੇ, ਤੇ ਉਹ ਤੁਸੀਂ ਯੂਜ਼ ਕਰ ਸਕਦੇ ਹੋ, ਇਹਦੇ ਨਾਲ ਕੋਈ ਪ੍ਰੋਬਲਮ ਨਹੀਂ ਹੋਊਗੀ। ਕਿਉਂਕਿ ਦੇਖੋ ਜੀ ਨੈਚੁਰਲ ਚੀਜ਼ ਆ, ਕੋਈ ਇਹ ਨਹੀਂ ਹੈਗਾ ਵੀ ਉਹਦੇ ਵਿੱਚ ਕੋਈ ਸਾਈਡ ਇਫੈਕਟ ਨਹੀਂ ਹੈਗਾ। ਤੇ ਜੇ ਤੁਹਾਨੂੰ ਫਿਰ ਵੀ ਚਲੋ ਜੇ ਕੋਈ ਮੈਡੀਸਨ ਵਗੈਰਾ ਉਹਨਾਂ ਦੀ ਚੱਲਦੀ ਆ, ਕੋਈ ਜ਼ਿਆਦਾ ਕੋਈ ਪ੍ਰੋਬਲਮ ਆ, ਜੇ ਨਾਰਮਲ ਇਨਸਾਨ ਆ ਉਹਨੂੰ ਕੋਈ ਦਿੱਕਤ ਨਹੀਂ ਹੋਣੀ, ਤੁਸੀਂ ਜ਼ਰੂਰ ਦੇ ਸਕਦੇ ਹੋ। ਮੈਂ ਖੁਦ ਆਪਣੇ ਬ੍ਰਦਰ ਨੂੰ ਵੀ ਇਹ ਗੱਲ ਕਹੀ ਆ ਕਿ ਤੁਸੀਂ ਖਾ ਲਿਆ ਕਰੋ, ਮੇਰੇ ਬ੍ਰਦਰ ਵੀ ਖਾਂਦੇ ਆ, ਕੋਈ ਦਿੱਕਤ ਨਹੀਂ ਹੁੰਦੀ ਇਹਦੇ ਨਾਲ।
ਤੁਸੀਂ ਕਰ ਸਕਦੇ ਹੋ। ਤੇ ਜੇ ਤੁਹਾਨੂੰ ਜ਼ਿਆਦਾ ਕੋਈ ਵਹਿਮ ਲੱਗਦਾ ਤੇ ਫਿਰ ਪਲੀਜ਼ ਤੁਸੀਂ ਨਾ ਕਰਿਓ, ਕਿਉਂਕਿ ਇਹ ਹੁੰਦਾ ਕਿ ਹਨਾ ਆਪਾਂ ਜੇ ਜ਼ਿਆਦਾ ਵਹਿਮ ਕਰਦੇ ਹਾਂ, ਕਈ ਵਾਰੀ ਕੋਈ ਪ੍ਰੋਬਲਮ ਵੈਸੇ ਹੀ ਹੋ ਜਾਵੇ ਤਾਂ ਆਪਾਂ ਨੂੰ ਐਂ ਲੱਗਣ ਲੱਗਦਾ ਵੀ ਹਾਏ ਆਪਾਂ ਆਹ ਕੰਮ ਕੀਤਾ ਸੀ। ਪਰ ਦੇਖੋ ਜੀ, ਆਪਾਂ ਛੋਟੇ ਹੁੰਦੇ ਮੈਂ ਤਾਂ ਬਹੁਤ ਖਾਧੀਆਂ, ਮੈਂ ਜਿੱਦਾਂ ਕਿ ਬੋਹੜ ਦੀਆਂ ਗੋਲਾਂ ਹੁੰਦੀਆਂ ਜਿਹੜੀਆਂ, ਉਹ ਬਹੁਤ ਜ਼ਿਆਦਾ ਖਾਂਦੀ ਰਹੀ ਹਾਂ। ਸਾਡੇ ਜਿੰਨੇ ਵੀ ਮਤਲਬ ਸਰਕਲ ਦੇ ਬੱਚੇ ਸੀਗੇ ਉਸ ਟਾਈਮ ਦੇ ਵਿੱਚ, ਅਸੀਂ ਕੋਈ ਦਸ ਬਾਰਾਂ ਬੱਚੇ ਹੁੰਦੇ ਸੀ, ਅਸੀਂ ਉੱਥੋਂ ਗੋਲਾਂ ਲਾਹ ਲਾ ਕੇ, ਸਾਡੇ ਬਹੁਤ ਵੱਡਾ ਬੋਹੜ ਆ ਪਿੰਡ ਦੇ ਵਿੱਚ, ਤੇ ਵਾਧੂ ਖਾਂਦੇ ਰਹੇ। ਸਾਡੇ ਤਾਂ ਪਿੰਡ ਦੇ ਤਕਰੀਬਨ ਸਾਰੇ ਬੱਚਿਆਂ ਨੇ ਬਹੁਤ ਗੋਲਾਂ ਖਾਧੀਆਂ ਤੇ ਕੋਈ ਪ੍ਰੋਬਲਮ ਨਹੀਂ ਹੋ ਸਕਦੀ। ਜਿਹੜਾ ਬੋਹੜ ਦਾ ਉਹਨਾਂ ਦੇ ਪੱਤਿਆਂ ਦੇ ਵਿੱਚੋਂ ਦੁੱਧ ਨਿਕਲਦਾ, ਟਾਹਣੀਆਂ ਦੇ ਵਿੱਚੋਂ, ਉਹ ਵੀ ਬਹੁਤ ਜ਼ਿਆਦਾ ਫਾਇਦੇਮੰਦ ਆ ਤੇ ਕੋਈ ਵੀ ਇਦਾਂ ਦੀ ਪ੍ਰੋਬਲਮ ਨਹੀਂ ਹੋਣੀ। ਤੁਸੀਂ ਜ਼ਰੂਰ ਟਰਾਈ ਕਰਕੇ ਦੇਖ ਲਓ। ਮੈਨੂੰ ਨਹੀਂ ਲੱਗਦਾ, ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਮੈਂ ਆਪਦੇ ਬ੍ਰਦਰ ਨੂੰ ਵੀ ਇਹ ਵਾਲੀ ਚੀਜ਼ ਕਿਹਾ ਉਹਨੂੰ ਵੀ ਤੁਸੀਂ ਵੀ ਖਾ ਕੇ ਦੇਖੋ, ਕੋਈ ਸਾਈਡ ਇਫੈਕਟ ਨਹੀਂ ਗਾ, ਕੁਛ ਨਹੀਂ ਗਾ। ਰਣਜੋਤ ਅਰਸ਼ ਨਹੀਂ, ਪ੍ਰੀਤ ਬਰਨਾਲੇ ਵਾਲੇ, ਪ੍ਰੀਤ ਆ ਬਰਨਾਲੇ ਤੋਂ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ, ਕਮੈਂਟ ਕਰਨ ਵਾਸਤੇ। ਤੇ ਹਰਪ੍ਰੀਤ ਕੌਰ ਨਵੇਂ ਸ਼ਹਿਰ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਤੇ ਅੱਜ ਆਪਾਂ ਜਲਦੀ ਜਲਦੀ ਮੈਸੇਜ, ਬਹੁਤ ਜ਼ਿਆਦਾ ਮੈਸੇਜ ਆਏ ਹੋਏ ਆ। ਵੀਰਪਾਲ ਕੌਰ ਬਰਨਾਲੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਸਵਰਨਜੀਤ ਕੌਰ ਰਾਮਪੁਰੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਸਿਮਰਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਕਿਰਨਦੀਪ ਕੌਰ ਰਾਏਕੋਟ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਕਿਰਨ ਰਾਣੀ, ਬਹੁਤ ਬਹੁਤ ਧੰਨਵਾਦ ਜੀ। ਸਿੱਧੂ ਸੁੱਖ ਦੀ ਆਈਡੀ ਤੋਂ ਮੈਸੇਜ ਆਇਆ, ਬਹੁਤ ਬਹੁਤ ਧੰਨਵਾਦ ਜੀ। ਰਾਜਵੀਰ ਕੌਰ, ਬਹੁਤ ਬਹੁਤ ਧੰਨਵਾਦ ਜੀ। ਤੇ ਆਪਾਂ ਜਿਹੜੀ ਅੱਜ ਵੀਡੀਓ ਪਾ ਰਹੇ ਆ, ਤੁਸੀਂ ਇਹ ਵਾਲੀ ਕਰੀਮ ਜ਼ਰੂਰ ਯੂਜ਼ ਕਰਿਓ ਜੇ ਤੁਹਾਨੂੰ ਛਾਈਆਂ ਵਗੈਰਾ ਤੋਂ ਪ੍ਰੋਬਲਮ ਹੈਗੀ ਆ। ਤੇ ਅੱਜ ਆਪਾਂ ਵੀਡੀਓ ਜਿਹੜੀ ਪਾ ਰਹੇ ਆ, ਤੇ ਇੱਕ ਸਵਰਨਜੀਤ ਕੌਰ ਭੈਣ ਨੇ ਆਪਾਂ ਨੂੰ ਕਿਹਾ ਸੀ ਕਿ ਦੀਦੀ ਸਬਜ਼ੀ ਵੀ ਬਣਾ ਕੇ ਦਿਖਾਇਓ ਐਲੋਵੀਰਾ ਦੀ, ਤੇ ਤੁਸੀਂ ਸਾਰੇ ਕਮੈਂਟ ਕਰਿਓ ਤੇ ਫਿਰ ਜੇ ਸਾਰੇ ਚਾਹੁੰਦੇ ਆ ਤਾਂ ਆਪਾਂ ਜ਼ਰੂਰ ਬਣਾ ਕੇ ਤੁਹਾਨੂੰ ਦਿਖਾਵਾਂਗੇ। ਐਲੋਵੀਰਾ ਦੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਆ, ਤੇ ਤੁਸੀਂ ਸਾਰੇ ਕਮੈਂਟ ਕਰਿਓ ਜੀ, ਤੇ ਫਿਰ ਆਪਾਂ ਸਬਜ਼ੀ ਜ਼ਰੂਰ ਬਣਾ ਕੇ ਤੁਹਾਨੂੰ ਦਿਖਾਵਾਂਗੇ। ਤੇ ਭੈਣ ਜੀ ਨੇ ਆਪਾਂ ਨੂੰ ਕਮੈਂਟ ਕੀਤਾ ਸੀਗਾ, ਸਵਰਨਜੀਤ ਕੌਰ ਨੇ, ਵੀ ਦੀਦੀ ਤੁਸੀਂ ਸਬਜ਼ੀ ਬਣਾ ਕੇ ਦਿਖਾ ਦਿਓ, ਤੇ ਆਪਾਂ ਜ਼ਰੂਰ ਦਿਖਾਵਾਂਗੇ ਜੀ। ਤੁਸੀਂ ਵੱਧ ਤੋਂ ਵੱਧ ਕਮੈਂਟ ਕਰਿਓ ਤੇ ਦੱਸਿਓ ਆਪਾਂ ਨੂੰ ਵੀ ਕਿਹੜੇ ਕਿਹੜੇ ਚਾਹੁੰਦੇ ਆ ਸਬਜ਼ੀ ਐਲੋਵੀਰਾ ਦੀ ਦੇਖਣਾ, ਫਿਰ ਆਪਾਂ ਬਣਾ ਕੇ ਜ਼ਰੂਰ ਦਿਖਾਵਾਂਗੇ ਤੁਹਾਨੂੰ। ਤੇ ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ।
ਬਹੁਤ ਜ਼ਿਆਦਾ ਵਧੀਆ ਤੇ ਬਹੁਤ ਹੀ ਜ਼ਿਆਦਾ ਮਤਲਬ ਅੱਜ ਜਿਹੜੀ ਵੀਡੀਓ ਆਪਾਂ ਪਾ ਰਹੇ ਹਾਂ ਨਾ, ਬਹੁਤ ਜ਼ਿਆਦਾ ਫਾਇਦੇਮੰਦ ਆ। ਜਿਹੜੇ ਕਿ ਹੁਣ ਮੌਸਮ ਬਹੁਤ ਖਰਾਬ ਚੱਲ ਰਿਹਾ ਏ, ਉਹਦਾ ਕੀ ਹੈ ਕਾਰਨ ਕਿ ਫੇਸ ਦੇ ਉੱਪਰ ਕਾਲਾਪਨ, ਖੁਸ਼ਕ ਹੋ ਜਾਣਾ ਤੇ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਆ। ਤੇ ਆਹ ਦੇਖੋ ਜੀ, ਆਪਾਂ ਇੱਕ ਚਮਚਾ ਪਾ ਲਿਆ ਐਲੋਵੀਰਾ ਦਾ, ਐਲੋਵੀਰਾ ਪਾ ਲਿਆ ਆਪਾਂ। ਤੇ ਆਹ ਆਪਣੇ ਕੋਲ ਹੈਗਾ ਕੇਸਰ, ਜੇ ਤੁਹਾਡੇ ਕੋਲ ਕੇਸਰ ਹੈਗਾ ਤੁਸੀਂ ਜ਼ਰੂਰ ਪਾਇਓ। ਆਹ ਦੇਖੋ ਜੀ, ਆਹ ਆਪਾਂ ਕੇਸਰ ਪਾ ਲਿਆ ਇਹਦੇ ਵਿੱਚ। ਬਹੁਤ ਵਧੀਆ ਚੀਜ਼ ਬਣ ਕੇ ਤਿਆਰ ਹੋ ਜੂਗੀ। ਤਿੰਨ ਚਾਰ ਚੀਜ਼ਾਂ ਤੋਂ ਆਪਾਂ ਤਿਆਰ ਕੀਤੀ ਆ ਚੀਜ਼। ਆਪਾਂ ਐਲੋਵੀਰਾ ਦੇ ਵਿੱਚ ਪਾ ਲਿਆ ਕੇਸਰ, ਕੇਸਰ ਪਾ ਲਿਆ। ਤੇ ਆਹ ਆਪਣੇ ਕੋਲੇ ਹੈਗਾ ਬਦਾਮ ਰੋਗਨ। ਇਹਦੇ ਵਿੱਚ ਆਪਾਂ ਬਦਾਮ ਰੋਗਨ ਪਾ ਲਿਆ। ਤੁਸੀਂ ਆਪਣੇ ਹਿਸਾਬ ਦੇ ਨਾਲ ਪਾ ਸਕਦੇ ਹੋ, ਜ਼ਿਆਦਾ ਥੋੜੀ ਬਣਾਉਣੀ ਹੈ ਜਿੰਨੀ ਵੀ, ਤੁਸੀਂ ਅੰਦਾਜ਼ੇ ਦੇ ਨਾਲ ਹੀ ਪਾ ਲਿਓ। ਤੇ ਹੁਣ ਆਪਾਂ ਪਾਉਣੇ ਇਹਦੇ ਵਿੱਚ ਗ੍ਰਿਸਲੀਨ। ਆ ਦੇਖੋ ਜੀ, ਤੇ ਗ੍ਰਿਸਲੀਨ ਵੀ ਬਹੁਤ ਜ਼ਿਆਦਾ ਵਧੀਆ ਆਪਣੇ ਮਤਲਬ ਸਕਿਨ ਵਾਸਤੇ। ਤੇ ਹੁਣ ਇਹ ਹੋਇਆ ਪਿਆ ਕਿ ਸਕਿਨ ਡਰਾਈ ਜੀ, ਕਿਉਂਕਿ ਸਾਰਾ ਦਿਨ ਪਸੀਨਾ ਆਈ ਜਾਂਦਾ, ਆਪਾਂ ਸਾਫ਼ ਕਰੀ ਜਾਂਦੇ ਹਨਾ, ਉਹਦੇ ਨਾਲ ਬਹੁਤ ਜ਼ਿਆਦਾ ਆਪਣੀ ਖੁਰਦਲੀ ਜਿਹੀ ਸਕਿਨ ਹੋ ਜਾਂਦੀ ਹੈ। ਤੇ ਉਹਦੇ ਵਾਸਤੇ ਆਪਾਂ ਸਪੈਸ਼ਲ ਬਣਾਉਣ ਲੱਗੇ ਆ ਤੇ ਗਲੋ ਵੀ ਬਹੁਤ ਵਧੀਆ ਆਊਗਾ। ਤੁਸੀਂ ਇਹਨੂੰ ਸਟੋਰ ਕਰ ਸਕਦੇ ਹੋ, ਇਹ ਖਰਾਬ ਨਹੀਂ ਹੋਊਗੀ। ਸਟੋਰ ਕਰਕੇ ਤੁਸੀਂ ਰੱਖ ਸਕਦੇ ਹੋ ਇੱਕ ਵਾਰੀ ਬਣਾ ਕੇ ਇਹਨੂੰ। ਤੇ ਤੁਸੀਂ ਡੇਲੀ ਜਦੋਂ ਵੀ ਰਾਤ ਨੂੰ ਸੌਣ ਜਾਣਾ, ਆਪਣਾ ਚੰਗੀ ਤਰ੍ਹਾਂ ਮੂੰਹ ਧੋ ਕੇ, ਕਿਸੇ ਵੀ ਚੀਜ਼ ਦੇ ਨਾਲ ਤੁਸੀਂ ਮੂੰਹ ਧੋਂਦੇ ਹੋ ਤਾਂ ਫਿਰ ਤੁਸੀਂ ਇਹਨੂੰ ਬਾਅਦ ਵਿੱਚ ਲਗਾ ਕੇ ਰਾਤ ਨੂੰ ਸੌਂ ਜਾਇਆ ਕਰੋ ਤੇ ਬਹੁਤ ਵਧੀਆ ਰਿਜ਼ਲਟ ਆਊਗਾ। ਤੁਹਾਡਾ ਚਿਹਰਾ ਇੱਕਦਮ ਵਧੀਆ ਹੋ ਜਾਊਗਾ, ਇੱਕਦਮ ਇੰਨੀ ਵਧੀਆ ਸਕਿਨ ਹੋ ਜਾਊਗੀ ਤੁਹਾਡੀ ਕਿ ਵੀਹ ਸਾਲ ਦੇ ਲੱਗਣ ਲੱਗ ਜਾਓਗੇ। ਜੇ ਤੁਸੀਂ ਚਾਲੀ ਦੇ ਹੋ ਨਾ ਤੇ ਵੀਹ ਸਾਲਾਂ ਵਾਲੀ ਸਕਿਨ ਹੋ ਜਾਊਗੀ ਤੁਹਾਡੀ। ਇਹਨੂੰ ਤੁਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੇ ਦੇਖੋ ਜੀ, ਆਪਾਂ ਇਹਦੇ ਵਿੱਚ ਜੇ ਚਾਰ ਚੀਜ਼ਾਂ ਪਾਈਆਂ, ਚਾਰੋਂ ਹੀ ਬਹੁਤ ਵਧੀਆ ਚੀਜ਼ਾਂ ਪਾਈਆਂ ਤੇ ਆਪਾਂ ਨੂੰ ਫਾਇਦਾ ਕਿਉਂ ਨਹੀਂ ਦੇਣਗੀਆਂ, ਹਨਾ? ਜੇ ਆਪਾਂ ਕੋਈ ਗਲਤ ਚੀਜ਼ ਪਾਵਾਂਗੇ ਤੇ ਆਪਾਂ ਕਵਾਂਗੇ ਵੀ ਨਹੀਂ, ਆਪਾਂ ਨੂੰ ਕਿਵੇਂ ਫਾਇਦਾ ਹੋ ਜਾਊਗਾ। ਤੇ ਜਦੋਂ ਆਪਾਂ ਚਾਰੇ ਹੀ ਚੀਜ਼ਾਂ, ਕੇਸਰ ਤਾਂ ਆਪਾਂ ਜਦੋਂ ਨਾਂ ਹੀ ਲੈਂਦੇ ਉਦੋਂ ਹੀ ਆਪਾਂ ਨੂੰ ਲੱਗਦਾ ਵੀ ਇਹ ਤਾਂ ਬਹੁਤ ਹੀ ਫਾਇਦੇਮੰਦ ਚੀਜ਼ ਹੈਗੀ ਆ। ਫਿਰ ਆਪਾਂ ਬਦਾਮ ਰੋਗਣ ਪਾ ਲਿਆ ਇਹਦੇ ਵਿੱਚ, ਤੇ ਉਹ ਵੀ ਤੁਸੀਂ ਦੇਖ ਲਓ ਜੀ, ਬਦਾਮ ਰੋਗਣ ਤਾਂ ਸਕਿਨ ਨੂੰ ਇੰਨਾ ਵਧੀਆ ਰੱਖਦਾ ਨਾ। ਜੇ ਤੁਹਾਡੇ ਕੋਲ ਇਹ ਸਾਰੀਆਂ ਚੀਜ਼ਾਂ ਨਹੀਂ ਵੀ ਹੈਗੀਆਂ ਕੱਲਾ ਤੁਹਾਡੇ ਕੋਲ ਬਦਾਮ ਰੋਗਨ ਹੀ ਹੈਗਾ ਨਾ, ਤੁਸੀਂ ਉਹਨੂੰ ਹੀ ਡੇਲੀ ਆਪਣੇ ਫੇਸ ਦੇ ਉੱਪਰ ਆਪਣਾ ਫੇਸ ਚੰਗੀ ਤਰ੍ਹਾਂ ਕਲੀਨ ਕਰਕੇ ਤੇ ਚੰਗੀ ਤਰ੍ਹਾਂ ਇਦਾਂ ਕਰਕੇ ਉਹਨੂੰ ਰਾਤ ਨੂੰ ਸੌਣ ਟਾਈਮ ਮਸਾਜ ਕਰਕੇ ਸੌਂਗੇ ਨਾ, ਸਾਰੀ ਉਮਰ ਤੁਹਾਡੀ ਸਕਿਨ ਖਰਾਬ ਨਹੀਂ ਹੋਊਗੀ, ਇੰਨੀ ਵਧੀਆ ਸਕਿਨ ਰਹੂਗੀ ਤੁਹਾਡੀ। ਤੇ ਆਹ ਦੇਖੋ ਜੀ, ਆਹ ਆਪਣੀ ਕਰੀਮ ਦਾ ਟੈਕਸਚਰ ਦੇਖ ਲਓ, ਇਦਾਂ ਬਣ ਕੇ ਤਿਆਰ ਹੋ ਗਈ ਹੈ। ਆ ਨੇੜੇ ਤੋਂ ਦਿਖਾ ਦਿਓ। ਬਹੁਤ ਹੀ ਜ਼ਿਆਦਾ ਵਧੀਆ ਚੀਜ਼ ਆ। ਮੈਂ ਵੀ ਹੁਣ ਲਗਾਉਂਦੀ ਨਹੀਂ, ਮੈਂ ਸੌਣ ਲੱਗੀ ਲਗਾਉਂਗੀ ਫੇਸ ਧੋ ਕੇ। ਤੇ ਹੁਣ ਮੈਂ ਕੰਮ ਕਰਨਾ ਸੀਗਾ ਕਿਚਨ ਦੇ ਵਿੱਚ, ਤੇ ਮੈਨੂੰ ਇਹ ਹੈ ਕਿ ਜਦੋਂ ਸੌਣ ਜਾਣਾ ਹੋਇਆ ਉਸ ਟਾਈਮ ਲਗਾਉਂਗੀ। ਤੇ ਬਹੁਤ ਹੀ ਜ਼ਿਆਦਾ ਇੰਨਾ ਜ਼ਬਰਦਸਤ ਤੁਹਾਡੀ ਸਕਿਨ ਨੂੰ ਕਰ ਦੂਗੀ ਨਾ ਇਹ ਵਾਲੀ ਕਰੀਮ ਬਣਾ ਕੇ ਤੁਸੀਂ ਜੇ ਲਗਾਉਂਦੇ ਹੋ, ਤੁਸੀਂ ਬਾਜ਼ਾਰ ਬਜ਼ੂਰ ਵਾਲੀਆਂ ਸਾਰੀਆਂ ਕਰੀਮਾਂ ਭੁੱਲ ਜਾਓਗੇ। ਤੇ ਚਾਰ ਚੀਜ਼ਾਂ ਤੋਂ ਆਪਾਂ ਤਿਆਰ ਕੀਤਾ ਏ। ਮੈਂ ਤੁਹਾਨੂੰ ਇਹੀ ਕਿਹਾ ਵੀ ਜੇ ਤੁਹਾਡੇ ਕੋਲ ਸਾਰੀਆਂ ਚੀਜ਼ਾਂ ਇਹ ਨਹੀਂ ਵੀ ਹੈਗੀਆਂ ਤੇ ਤੁਸੀਂ ਇਕੱਲਾ ਬਦਾਮ ਰੋਗਨ ਵੀ ਆਪਣੇ ਫੇਸ ਦੇ ਉੱਪਰ ਲਗਾ ਸਕਦੇ ਹੋ। ਜਿਹੜੇ ਤੁਹਾਡੇ ਮਤਲਬ ਆਪਾਂ ਨੂੰ ਐ ਹੋ ਜਾਂਦਾ ਜਦੋਂ ਆਪਾਂ ਸਾਰਾ ਦਿਨ ਨਾ ਪਸੀਨਾ ਆਈ ਜਾਂਦਾ, ਆਪਾਂ ਇਹ ਕਰਕੇ ਨਾ ਸਾਫ਼ ਹੀ ਕਰੀ ਜਾਂਦੇ, ਭਲਾ ਆਪਾਂ ਕਾਟਨ ਦਾ ਦੁਪੱਟਾ ਵੀ ਮੈਂ ਕੋਲੇ ਰੱਖਿਆ ਏ, ਤੇ ਮੈਨੂੰ ਐ ਹੁੰਦਾ ਜਦੋਂ ਹੀ ਪਸੀਨਾ ਆਉਂਦਾ ਤੇ ਮੈਂ ਉਦੋਂ ਹੀ ਫੇਸ ਦੇ ਉੱਪਰ ਮਾਰ ਲੈਂਦੀ ਆ। ਤੇ ਉਹ ਕੀ ਹੋ ਜਾਂਦਾ ਆਪਣੇ ਫੇਸ ਦੇ ਉੱਪਰ ਇਦਾਂ ਹੋ ਜਾਂਦਾ ਵੀ ਜਦੋਂ ਆਪਾਂ ਕੁਝ ਲਾਉਂਦੇ ਆ ਨਾ, ਵੀ ਜਿੱਦਾਂ ਕਿ ਕੱਟ ਪੈ ਗਏ ਆ ਤੇ ਆਪਣੇ ਜਲਣ ਹੁੰਦੀ ਆ ਫੇਸ ਦੇ ਉੱਪਰ, ਤੇ ਇਹ ਤੁਹਾਡੇ ਸਾਰੇ ਜ਼ਖਮਾਂ ਨੂੰ ਹੀਲ ਕਰੂਗਾ ਤੇ ਬਹੁਤ ਵਧੀਆ ਚੀਜ਼ ਆ ਇਹ। ਤੇ ਤੁਸੀਂ ਜ਼ਰੂਰ ਬਣਾ ਕੇ ਲਗਾਇਓ ਤੇ ਤੁਸੀਂ ਫਿਰ ਮੈਨੂੰ ਦੱਸਿਓ ਕਮੈਂਟ ਕਰਕੇ। ਇੱਕ ਦੋ ਦਿਨਾਂ ਦੇ ਵਿੱਚ ਹੀ ਤੁਹਾਨੂੰ ਜਦੋਂ ਸਵੇਰ ਤੁਸੀਂ ਉੱਠ ਕੇ ਆਪਣਾ ਫੇਸ ਦੇਖੋਗੇ ਨਾ ਸ਼ੀਸ਼ੇ ਦੇ ਵਿੱਚ, ਤੁਹਾਨੂੰ ਲੱਗੂਗਾ ਕਿ ਹਾਏ ਮੇਰਾ ਵਧੀਆ ਲੱਗ ਰਿਹਾ ਫੇਸ, ਤੇ ਬਹੁਤ ਵਧੀਆ ਸਕਿਨ ਤੁਹਾਡੀ ਗਲੋ ਕਰੂਗੀ। ਬੜੇ ਜ਼ਿਆਦਾ ਫਾਇਦੇ ਇਸ ਚੀਜ਼ ਦੇ, ਤੇ ਤੁਸੀਂ ਜ਼ਰੂਰ ਬਣਾ ਕੇ ਲਗਾਇਓ। ਤੇ ਜੇ ਸਾਡੀਆਂ ਵੀਡੀਓ ਤੁਹਾਨੂੰ ਵਧੀਆ ਲੱਗਦੀਆਂ ਤੇ ਪਲੀਜ਼ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰ ਦਿਆ ਕਰੋ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਕਿ ਸਾਡੀਆਂ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗਦੀਆਂ। ਤੇ ਇੱਕ ਦੋ ਭੈਣਾਂ ਨੇ ਮੈਨੂੰ ਕਮੈਂਟ ਕੀਤਾ, ਇੱਕ ਤਾਂ ਕਿਰਨਦੀਪ ਜਿਹੜੀ ਰਾਏਕੋਟ ਵਾਲੇ ਭੈਣ ਜੀ, ਉਹਨਾਂ ਨੇ ਕਮੈਂਟ ਕੀਤਾ ਕਿ ਦੀਦੀ ਤੁਸੀਂ ਵਧੀਆ ਗੱਲਾਂ ਲੱਗਦੀਆਂ ਏ। ਸਵਰਨਜੀਤ ਭੈਣ ਜੀ ਨੇ ਕਿਹਾ ਕਿ ਦੀਦੀ ਤੁਹਾਡੀਆਂ ਗੱਲਾਂ ਸਾਨੂੰ ਵਧੀਆ ਲੱਗਦੀਆਂ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤੇ ਚਲੋ ਆਪਾਂ ਨੂੰ ਐ ਲੱਗਿਆ ਕਿ ਭੈਣਾਂ ਮੇਰੀਆਂ ਗੱਲਾਂ ਸੁਣ ਕੇ ਬੋਰ ਨਹੀਂ ਹੁੰਦੀਆਂ, ਵੀ ਉਹਨਾਂ ਨੂੰ ਵਧੀਆ ਲੱਗਦੀਆਂ, ਤੇ ਆਪਾਂ ਵਧੀਆ ਵਧੀਆ ਗੱਲਾਂ ਤੁਹਾਡੇ ਨਾਲ ਕਰਿਆ ਕਰਾਂਗੇ। ਤੇ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਵਾਸਤੇ। ਤੇ ਆਪਾਂ ਨੂੰ ਇੱਥੋਂ ਤੱਕ ਤੁਸੀਂ ਤੇ ਆਪਾਂ ਕਹਿੰਦੇ ਆ ਵੀ ਬਹੁਤ ਜ਼ਿਆਦਾ ਸਪੋਰਟ ਕੀਤੀ ਤੁਸੀਂ, ਤੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਅੱਜ ਆਪਾਂ ਇੱਥੋਂ ਤੱਕ ਪਹੁੰਚ ਚੁੱਕੇ ਆ। ਆਪਣੇ ਮਤਲਬ ਹੋਣ ਵਾਲੇ ਆ ਸੱਤ ਸੱਤ ਹਜ਼ਾਰ ਸਬਸਕ੍ਰਾਈਬਰ ਹੋਣ ਵਾਲੇ ਆ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜੀ। ਤੇ ਤੁਸੀਂ ਆਪਾਂ ਨੂੰ ਇੱਥੋਂ ਤੱਕ ਲੈ ਕੇ ਆਏ, ਤੇ ਅੱਗੇ ਵੀ ਪਲੀਜ਼ ਵੱਧ ਤੋਂ ਵੱਧ ਸਪੋਰਟ ਕਰੋ, ਤੇ ਆਪਾਂ ਤੁਹਾਡੇ ਬਹੁਤ ਜ਼ਿਆਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਠੀਕ ਹੈ ਜੀ।